जिसका भी प्रकृति परीक्षण करवाना है, उस व्यक्ति को ये एक एप्लीकेशन डाउनलोड करना पड़ेगा। उसकी कुछ जो परमिशन, कंसेंट, ये सब चीज़ें देने के बाद में इस एप्लीकेशन को डाउनलोड जिसने किया है उसके मोबाइल पे QR code आएगा। वो QR code scan करते ही जो हमारा प्रकृति वॉलेंटियर है उसको इसके प्रकृति का एनालिसिस करने के लिए सुविधा उसके ऐप में उपलब्ध हो जाएगी।
ਇੱਕ ਆਮ ਬੰਦੇ ਦੇ ਲਈ ਜਦੋਂ ਉਹਨੇ ਆਇਡੈਂਟੀਫਾਈ ਕਰ ਲਿਆ, ਤੁਹਾਡਾ ਐਪ ਦੇ ਉੱਤੇ ਚਲਾ ਗਿਆ, ਉਹਨੇ ਚੈੱਕ ਕਰ ਲਿਆ, ਫਿਰ ਕੀ ਸੋਲੂਸ਼ਨ ਆ ਤੁਹਾਡੇ ਕੋਲ?
ਆਹ ਜਿਹੜੀ ਕੁਐਸਚਨਰੀ ਤਿਆਰ ਕੀਤੀ ਹੈ ਭਾਰਤ ਸਰਕਾਰ ਵੱਲੋਂ, ਉਹਦੇ ਨਾਲ ਸਾਨੂੰ ਇਹ ਪਤਾ ਲੱਗੇਗਾ ਵੀ ਅਸੀਂ ਕਿਹੜੀ ਕਿਹੜੀ ਬਿਮਾਰੀਆਂ ਤੋਂ ਬਚ ਸਕਦੇ ਹਾਂ ਔਰ ਸਾਡੀ ਸਿਹਤ ਕਿਸ ਤਰ੍ਹਾਂ ਦੀ ਰਹੇਗੀ, ਅਸੀਂ ਆਪਣੀ ਸਿਹਤ ਨੂੰ ਕਿਸ ਤਰ੍ਹਾਂ ਸਿਹਤਮੰਦ ਰੱਖ ਸਕਦੇ ਹਾਂ। ਇਹ ਉਹਦਾ ਮੇਨ ਜਿਹੜਾ ਹੈ ਪਰਪਸ।
fast food ਨੇ, junk food ਨੇ ਸਭ ਤੋਂ ਵੱਧ ਬੇੜਾ ਗਰਕ ਕੀਤਾ ਗਾ। ਸਾਡੇ ਬੱਚੇ ਆ ਜਿਹੜੇ, ਸਾਡਾ food ਕਲਚਰ ਬਦਲ ਗਿਆ। ਬੇਸਿਕਲੀ food ਕਲਚਰ ਨੇ ਸਾਡੀਆਂ ਸਮੱਸਿਆਵਾਂ ਪੈਦਾ ਕਰਤੀਆਂ। ਕੀ ਇਹ ਅਭਿਆਨ ਆ, ਇਹਦੇ ਜ਼ਰੀਏ ਕੀ ਆਇਡੈਂਟੀਫਾਈ ਹੋਏਗਾ?
ਵੀ ਇਹ ਸਿਰਫ ਬਿਮਾਰਾਂ ਲਈ ਪ੍ਰਕਿਰਤੀ ਪ੍ਰੀਖਣ ਨਹੀਂ, ਸਾਡਾ ਜਿਹੜਾ ਆਯੁਰਵੇਦ ਦਾ ਮੂਲ ਸਿਧਾਂਤ ਹੈ ਸਵਸਥਸ ਸਵਸਥ ਰਕਸ਼ਣਮ ਆਤੁਰਸ ਵਿਕਾਰ ਪ੍ਰਸ਼ਮਨਮ, ਵੀ ਬੰਦਾ ਬਿਮਾਰ ਹੀ ਨਾ ਪਏ। ਹਰ ਇੱਕ ਬੰਦੇ ਦੀ ਪ੍ਰਕਿਰਤੀ ਕੱਢਣ ਦਾ ਪਿੱਛੇ ਮਕਸਦ ਇਹ ਰਹੇਗਾ ਵੀ ਤੈਨੂੰ ਭਾਈ ਅੱਗੇ ਚੱਲ ਕਰਕੇ ਹਾਈਪਰਟੈਂਸ਼ਨ ਹੋ ਸਕਦਾ ਹੈ, ਫੈਟੀ ਲੀਵਰ ਹੋ ਸਕਦਾ ਹੈ, ਜਿਹੜੀ ਅੱਜ ਕੱਲ੍ਹ ਦੀ ਬਿਮਾਰੀਆਂ ਹੈ ਜਿਹੜੀ ਬਿਨਾਂ ਕਿਸੇ ਸੰਕਰਮਣ ਤੋਂ ਆਪਣੀ ਖਾਣ ਪਾਨ ਦੇ, ਰਹਿਣ ਸਹਿਣ ਦੇ, ਆਪਣੀ ਪੂਰੀ ਤਰ੍ਹਾਂ ਨੀਂਦ ਨਾ ਲੈਣਾ। ਪੰਜਾਬ ਦੀਆਂ 472 ਡਿਸਪੈਂਸਰੀਆਂ ਰੂਰਲ ਏਰੀਆ 'ਚ, ਜਿਨ੍ਹਾਂ ਨੂੰ ਅਸੀਂ ਰੂਰਲ ਡਿਸਪੈਂਸਰੀਆਂ ਕਹਿੰਦੇ ਹਾਂ, ਇਸ ਤਰ੍ਹਾਂ ਹੀ ਸਾਡੇ ਹਿੰਦੁਸਤਾਨ ਭਰ 'ਚ ਜਿਹੜਾ ਹੈ ਰੂਰਲ ਏਰੀਆ 'ਚ ਸਾਡੀ ayurvedic ਡਿਸਪੈਂਸਰੀਆਂ, ਬਾਕੀ ਵੀ ਸਾਡੀ ਜਿਹੜੀ ਪ੍ਰੈਕਟੀਕਲ ਬਿਲਕੁਲ ਸੰਭਵ ਹੋ ਪਾਏਗਾ।
ਪ੍ਰੈਕਟੀਕਲੀ ਸੰਭਵ ਹੋ ਪਾਏਗਾ?
ਭਵਿੱਖ ਵਿੱਚ ਕੋਈ ਬਿਮਾਰੀ ਹੋ ਸਕਦੀ ਹੈ, ਉਹ ਜ਼ਰੂਰੀ ਨਹੀਂ ਬਿਮਾਰੀ ਹੋਣੀ ਚਾਹੀਦੀ ਹੈ। ਅਗਰ ਉਹ ਨਾਰਮਲ ਸਾਮਾਨਿ ਵਿਅਕਤੀ ਵੀ ਹੈ ਵੀ ਤੇਰੀ ਇਹ ਪ੍ਰਕਿਰਤੀ ਹੈ, ਤੂੰ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਹੈ, ਇਹ ਚੀਜ਼ਾਂ ਕਰਨੀਆਂ ਨੇ, ਇਹ ਚੀਜ਼ਾਂ ਨਹੀਂ ਕਰਨੀਆਂ, ਇਹ ਨਾਲ ਦੀ ਨਾਲ ਜਿਹੜਾ ਉਸ ਟਾਈਮ ਉਹਦੀ ਪ੍ਰਕਿਰਤੀ ਦਾ ਪ੍ਰੀਖਣ ਕਰੇਗਾ ਜਿਹੜਾ doctor, ਉਹਨੂੰ ਨਾਲ ਦੀ ਨਾਲ ਐਕਸਪਲੇਨ ਕਰੇਗਾ। ਪੰਜਾਬ ਨੂੰ ਮੈਂ ਖਾਸ ਕਰਕੇ ਬਹੁਤ ਧੰਨਵਾਦ ਦਿੰਦਾ। ਮੈਂ ਪੰਜਾਬੀ ਹੋਣ ਦੇ ਨਾਤੇ ਮੇਰੀ ਇੱਛਾ ਸੀਗੀ ਵੀ ਭਾਰਤ ਸਰਕਾਰ ਦਾ ਐਡਾ ਵੱਡਾ ਕੰਮ ਹੈ।
बाद में इस एप्लीकेशन का इस्तेमाल किस प्रकार करना है, इन सबका लगभग ये 3-4 लाख लोग जो है उनका ट्रेनिंग हम लेंगे। प्रकृति 7 तरीके की होती है, 3 दोष होते हैं, वात होता है, पित्त होता है, कफ होता है, और इन तीनों दोषों के संयोग और सन्निपात से 7 प्रकार की प्रकृति होती है। तो उसके प्रकृति किस प्रकार की है, इसका माइक्रो एनालिसिस उसके मोबाइल पर जाकर उसे उसके प्रकृति के अनुरूप किस प्रकार का आहार रखना चाहिए, उसकी दिनचर्या कैसी होनी चाहिए, उसको अपने जीवन में कैसी दिनचर्या ऋतुचर्या का पालन करना चाहिए ताकि वो स्वस्थ रहे, इसका भी नोटिफिकेशन इस माध्यम से उसे जाएगा।
ਹੱਲ ਕੀ ਹੈ ਤੁਹਾਡੇ ਕੋਲ? ਫਿਰ ਤੁਸੀਂ ਰਿਕਮੈਂਡ ਕਰੋਗੇ ਅੱਗੇ ਕੋਈ ਹਸਪੀਟਲਸ ਹੋਣਗੇ, ਹਨਾ, ਕਿ ਬਿਮਾਰੀਆਂ ਆਇਡੈਂਟੀਫਾਈ ਕਰ ਦੋਗੇ ਕਿ ਤੈਨੂੰ ਇਹ ਪ੍ਰੋਬਲਮ ਆ, ਇੱਥੋਂ ਠੀਕ ਹੋਊਗੀ?
ਜਿਹਨੇ ਵੀ ਪ੍ਰਕਿਰਤੀ ਪ੍ਰੀਖਣ ਕਰਨਾ, ਉਹ doctor ਹੀ ਹੋਏਗਾ, ਇੱਕ ਗੱਲ, ਜਾਂ doctor ਬਣਨ ਵਾਲਾ ਹੋਏਗਾ। ਅਗਰ ਉਹ doctor ਬਣਨ ਵਾਲਾ ਹੈ ਤਾਂ ਜਿਸ ਕਾਲਜ ਚੋਂ ਪੜ੍ਹ ਰਿਹਾ, ਉਹਦੇ ਨਾਲ ਅਟੈਚਡ ਹਸਪੀਟਲ ਹੈ। ਅਗਰ ਉਹਨੂੰ ਕੋਈ ਸਰੀਰ ਦੀ ਸਮੱਸਿਆ ਹੈ ਤਾਂ ਉਹ ਆਪਣੀ ਸਮੱਸਿਆ ਨੂੰ ਉਸ ਹਸਪਤਾਲ 'ਚ ਜਾ ਕੇ ਦਿਖਾ ਸਕਦਾ ਹੈ।
ਸਰਕਾਰ ਦੇ ਨਾਂ ਤੇ ਸਰਕਾਰ ਦੇ ਇੱਕ ਸਬਜੈਕਟ, ਲੋਕਾਂ ਦੇ ਮਨ 'ਚ ਇਹ ਹੁੰਦਾ ਵੀ ਜੀ ਇਹ ਤਾਂ ਫਾਰਮੈਲਿਟੀ ਹੈ।
ਜੀ ਜੀ।
ਤਾਂ ਇਹ ਪ੍ਰੈਕਟੀਕਲੀ ਕਿੰਨਾ ਕੁ ਵਾਇਬਲ ਆ, ਇਹਦੀ ਪ੍ਰੈਕਟੀਕਲਿਟੀ ਕੀ ਆ, ਔਰ ਕੀ ਵਾਕਈ ਇੱਕ ਆਮ ਬਿਲਕੁਲ ਗਰੀਬਾਂ, ਜਿਹੜਾ ਸਭ ਤੋਂ ਗਰੀਬ ਕੋਈ ਆਮ ਬੰਦੇ ਤੱਕ ਪਹੁੰਚਣ ਦੀ ਸਾਰੀ ਸਹੂਲਤ ਹੈ, ਕਿਤੇ ਕੋਈ ਭੇਦਭਾਵ ਤਾਂ ਨਹੀਂ ਹੋਏਗਾ? pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਲੋਕਾਂ ਦੀ ਸਰੀਰਕ ਤੇ ਮਾਨਸਿਕ ਸਿਹਤ ਦੇਸ਼ ਦਾ ਸਭ ਤੋਂ ਵੱਡਾ ਖਜ਼ਾਨਾ ਹੁੰਦੀ ਹੈ। ਦੇਸ਼ ਦੀ ਸਿਹਤ ਠੀਕ ਕਿਵੇਂ ਰਹੇ, ਇਹ ਸਭ ਤੋਂ ਵੱਡਾ ਸਵਾਲ ਹੈ। ਇਹਦੇ ਲਈ ਦੇਸ਼ ਦੇ ayurvedic ਵਿਭਾਗ ਨੇ ਇੱਕ ਵੱਡੀ ਮੁਹਿੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ, ਪ੍ਰਕਿਰਤੀ ਪਰੀਖਣ ਅਭਿਆਨ, ਯਾਨੀ ਤੁਹਾਡੀ ਸਿਹਤ ਦੀ ਪ੍ਰਕਿਰਤੀ ਕੀ ਹੈਗੀ, ਇਹਦਾ ਇੱਕ ਅਭਿਆਨ ਆ। ਤੁਹਾਡੀ ਸਿਹਤ ਠੀਕ ਰਹੇਗੀ ਤਾਂ ਹੀ ਦੇਸ਼ ਠੀਕ ਰਹੇਗਾ। ਇਹਦੇ ਲਈ ਵੱਖ-ਵੱਖ ਉਪਰਾਲੇ ਹੋ ਰਹੇ ਨੇ ਔਰ ਖਾਸ ਤੌਰ ਦੇ ਉੱਤੇ ਪੂਰੀ ਦੁਨੀਆ ਦੇ ਅੰਦਰ ਇੱਕ ਡਿਬੇਟ ਹੈ ਕਿ ਜਿਸ ਤਰੀਕੇ ਦੇ ਨਾਲ ਐਲੋਪੈਥੀ ਕਿਸੇ ਨੂੰ ਹੀਲ ਨਹੀਂ ਕਰਦੀ, ਪਰ ਆਯੁਰਵੇਦ ਜੋ ਸਾਡੀ ਬਹੁਤ ਹੀ ਪੁਰਾਣੀ ਚਿਕਿਤਸਾ ਪੱਧਤੀ ਹੈ, ਜਿਹੜੀਆਂ ਸਾਡੀਆਂ ਜੜ੍ਹਾਂ ਨੇ, ਅਸੀਂ ਉਹ ਜੜ੍ਹਾਂ ਚੋਂ ਟੁੱਟੇ ਹਾਂ, ਜਿਹਦੇ ਜ਼ਰੀਏ ਸਾਡੀ ਸਿਹਤ ਵੈਸੇ ਠੀਕ ਰਹਿੰਦੀ ਹੈ, ਕਿਉਂਕਿ ਉਹ ਇੱਕ ਜੀਵਨ ਸ਼ੈਲੀ ਹੈ। ਇਹਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮਾਹਰਾਂ ਦਾ ਪੈਨਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਤੁਹਾਡਾ ਬਹੁਤ-ਬਹੁਤ। ਸਾਡੇ ਨਾਲ ਰਕੇਸ਼ ਸ਼ਰਮਾ ਜੀ ਨੇ ਤੇ ਸਾਡੇ ਨਾਲ ਆਸ਼ੂਤੋਸ਼ ਗੁਪਤਾ ਜੀ ਨੇ, ਦੋਵੇਂ doctor ਨੇ ਔਰ ਦੋਵੇਂ ਇਸ ਵਿਭਾਗ ਦੇ ਅੰਦਰ ਬੜੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ। ਆਯੂਸ਼ ਮਿਨਿਸਟਰੀ ਦੇ ਨਾਲ ਮਿਲ ਕੇ ਲਗਾਤਾਰ ਬਹੁਤ ਸਾਰੇ ਅਭਿਆਨਾਂ 'ਚ ਸ਼ਾਮਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾ ਸਵਾਲ ਸ਼ਰਮਾ ਜੀ ਤੁਹਾਨੂੰ, ਤੁਹਾਡੇ ਨਾਲ ਪੰਜਾਬੀ 'ਚ ਗੱਲ ਕਰਦੇ, ਇਹਨਾਂ ਨਾਲ ਹਿੰਦੀ 'ਚ, ਸਾਡੇ ਮਹਿਮਾਨ ਨੇ। ਤਾਂ ਸਭ ਤੋਂ ਪਹਿਲਾਂ ਸਰ ਇਹ ਦੱਸੋ, ਅੱਜ ਕੱਲ੍ਹ ਸਭ ਤੋਂ ਜਿਹੜੀਆਂ ਆਪਾਂ ਦੇਖ ਰਹੇ ਹਾਂ ਮੇਨ ਸਮੱਸਿਆਵਾਂ, ਛੋਟੀਆਂ-ਛੋਟੀਆਂ ਚੀਜ਼ਾਂ ਨੇ, ਪਤਾ ਨਹੀਂ ਲੋਕਾਂ ਨੂੰ ਇੱਕ ਗਿਆਨ ਨਹੀਂ ਹੈਗਾ, ਕਿਉਂਕਿ fast food ਆ ਗਿਆ, fast food ਨੇ, junk food ਨੇ ਸਭ ਤੋਂ ਵੱਧ ਬੇੜਾ ਗਰਕ ਕੀਤਾ ਗਾ। ਸਾਡੇ ਬੱਚੇ ਆ ਜਿਹੜੇ, ਸਾਡਾ food ਕਲਚਰ ਬਦਲ ਗਿਆ ਬੇਸਿਕਲੀ, food ਕਲਚਰ ਨੇ ਸਾਡੀਆਂ ਸਮੱਸਿਆਵਾਂ ਪੈਦਾ ਕਰਤੀਆਂ। ਕੀ ਇਹ ਅਭਿਆਨ ਆ, ਇਹਦੇ ਜ਼ਰੀਏ ਕੀ ਆਇਡੈਂਟੀਫਾਈ ਹੋਏਗਾ?
ਇਹ ਜਿਹੜਾ ਦੇਸ਼ ਦਾ ਪ੍ਰਕਿਰਤੀ ਪ੍ਰੀਖਣ ਅਭਿਆਨ ਸਾਡੇ ਮਾਨਨੀय ਕੇਂਦਰੀ ਮੰਤਰੀ, ਆਯੁਸ਼ ਮੰਤਰੀ ਜੀ ਨੇ ਸ਼ੁਰੂ ਕੀਤਾ ਹੈ, ਔਰ ਇਹਦੇ ਨਾਲ ਜਿਹੜਾ ਜਿਵੇਂ ਤੁਹਾਡਾ ਬੜਾ ਅੱਛਾ ਪ੍ਰਸ਼ਨ ਹੈ ਕਿ ਅੱਜ ਕੱਲ੍ਹ ਦੇ ਬੱਚੇ fast food 'ਚ ਜ਼ਿਆਦਾ ਰੁਚੀ ਲੈਂਦੇ ਨੇ, ਆਮ ਜਿਹੜਾ ਘਰ ਦਾ ਖਾਣਾ ਨਹੀਂ ਖਾਂਦੇ।
ਤਾਂ ਇਹ ਖਾਣ ਨਾਲ ਉਹਨਾਂ ਦੇ ਸਰੀਰ ਜਿਹੜੇ ਚੇਂਜਸ ਆਉਂਦੇ, ਜਾਂ ਤਾਂ ਉਹਨੂੰ IBS ਹੋ ਜਾਂਦਾ ਬੱਚਿਆਂ ਨੂੰ, ਬਾਰ-ਬਾਰ ਉਹਨਾਂ ਨੂੰ ਪਖਾਨਾ ਯਾਨੀ ਜਿਹਨੂੰ ਟੱਟੀ ਕਹਿੰਦੇ ਜਾਣਾ ਪੈਂਦਾ, ਜਾਂ ਕਨਸਟੀਪੇਸ਼ਨ। ਕਨਸਟੀਪੇਸ਼ਨ ਜਿਹੜੀ ਹੈ ਇਹ ਖਾਸ ਕਰਕੇ ਬੁਢਾਪੇ 'ਚ ਹੁੰਦੀ ਹੁੰਦੀ ਹੈ ਜਾਂ ਕਾਫੀ ਉਮਰ ਹੋ ਜੇ ਤਾਂ ਹੁੰਦੀ ਹੁੰਦੀ, ਪਰ ਅੱਜ ਕੱਲ੍ਹ ਦੇ ਬੱਚਿਆਂ 'ਚ ਦੇਖਣ 'ਚ ਆਮ ਮਿਲਦੀ ਹੈ, ਕਿਉਂਕਿ ਉਹ ਨਹੀਂ ਰੋਟੀ ਜਿਹੜੀ ਹੈ ਉਹ ਆਪਣੇ ਘਰ ਦੀ ਖਾਂਦੇ, ਗਰਮ ਖਾਣਾ ਖਾਣਾ ਚਾਹੀਦਾ। ਇਹ ਜਿਹੜਾ ਅਸੀਂ ਅਭਿਆਨ ਚਲਾਉਣ ਜਾ ਰਹੇ ਹਾਂ ਨੇ ਸਾਡੇ ਆਯੁਸ਼ ਮੰਤਰਾਲੇ ਔਰ ਜਿਹੜਾ ਸਾਡਾ National Commission for Indian System of Medicine ਹੈ, ਇਸ ਅਭਿਆਨ ਦੇ ਜਰੀਏ ਉਹ ਜਿਹੜਾ ਇੱਕ ਸਮਝਦਾਰ ਬੱਚਾ ਹੈ 15, 16, 17 ਸਾਲ ਦਾ, ਉਹਦਾ ਵੀ ਪ੍ਰਕਿਰਤੀ ਪ੍ਰੀਖਣ ਕਰਕੇ ਉਹਨੂੰ ਦੱਸੇਗਾ ਵੀ ਤੁਸੀਂ ਇਸ ਸੀਜ਼ਨ 'ਚ ਆਹ ਸਬਜ਼ੀਆਂ ਖਾਣੀ ਹੈ, ਆਹ ਸੀਜ਼ਨਲ ਫਲ ਖਾਣੇ ਹੈ, ਆਹ ਘਰ ਦੀ ਰੋਟੀ ਖਾਣੀ ਹੈ, ਇਹਦੇ 'ਚ ਕਿੰਨਾ ਘੀ ਲੈਣਾ ਹੈ, ਕਿੰਨਾ ਦੁੱਧ ਪੀਣਾ ਹੈ, ਕਿੰਨਾ ਪਾਣੀ ਪੀਣਾ ਚਾਹੀਦਾ ਹੈ ਪ੍ਰਤੀਦਿਨ। ਇਹਦੇ ਬਾਰੇ ਜਿਹੜੀ ਹੈ ਉਸ ਆਮ ਇੱਕ ਨਾਗਰਿਕ ਨੂੰ, ਸਾਡੇ ਦੇਸ਼ ਦੇ ਇੱਕ ਆਮ ਨਾਗਰਿਕ ਨੂੰ ਇਹ ਪਤਾ ਲੱਗੇਗਾ। ਔਰ ਦੂਸਰਾ ਪ੍ਰਕਿਰਤੀ ਦਾ ਜਿਹੜਾ ਕੰਸੈਪਟ ਹੈ ਉਹ ਹੈ ਵੀ ਜਿਹੜਾ ਸਾਡਾ ਮਜਾਜ ਹੈ, ਸਾਡਾ ਸੁਭਾਅ ਹੈ, ਉਹ ਕਿਹਾ ਜਿਹਾ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਮਿਲੇਗੀ। ਅਸੀਂ ਆਪਣੇ ਸੁਭਾਅ 'ਚ, ਜਿਹਦੇ ਸੁਭਾਅ ਦੇ ਨਾਲ ਕਈ ਵਾਰ ਸਾਡੇ ਤੋਂ ਕੋਈ ਗਲਤੀਆਂ ਵੱਡੀਆਂ ਹੋ ਜਾਂਦੀਆਂ ਨੇ ਔਰ ਉਹਨਾਂ ਗਲਤੀਆਂ ਤੋਂ ਬਚਣ ਲਈ ਸਾਨੂੰ ਫਿਰ ਪ੍ਰਾਸ਼ਚਿਤ ਕਰਨਾ ਪੈਂਦਾ ਹੈ, ਸਾਨੂੰ ਬਿਮਾਰੀ ਤੋਂ ਬਚਣਾ ਚਾਹੀਦਾ। ਤੇ ਜਿਹੜੀ ਪ੍ਰਕਿਰਤੀ ਪ੍ਰੀਖਣ ਹੈ ਉਹ ਸਾਡੇ ਸਰੀਰ ਦੇ ਐਲੀਮੈਂਟਸ ਨੂੰ ਔਰ ਸਾਡੇ ਮਾਨਸਿਕ ਸੁਭਾਅ ਨੂੰ ਸਾਨੂੰ ਜਿਹੜਾ ਹੈ ਉਹ ਦੱਸੇਗਾ। ਜਿਹੜੀ ਕੁਐਸਚਨਰੀ ਤਿਆਰ ਕੀਤੀ ਹੈ ਭਾਰਤ ਸਰਕਾਰ ਵੱਲੋਂ, ਉਹਦੇ ਨਾਲ ਸਾਨੂੰ ਇਹ ਪਤਾ ਲੱਗੇਗਾ ਵੀ ਅਸੀਂ ਕਿਹੜੀ ਕਿਹੜੀ ਬਿਮਾਰੀਆਂ ਤੋਂ ਬਚ ਸਕਦੇ ਹਾਂ ਔਰ ਸਾਡੀ ਸਿਹਤ ਕਿਸ ਤਰ੍ਹਾਂ ਦੀ ਰਹੇਗੀ, ਅਸੀਂ ਆਪਣੀ ਸਿਹਤ ਨੂੰ ਕਿਸ ਤਰ੍ਹਾਂ ਸਿਹਤਮੰਦ ਰੱਖ ਸਕਦੇ ਹਾਂ। ਇਹ ਉਹਦਾ ਮੇਨ ਜਿਹੜਾ ਹੈ ਪਰਪਸ ਹੈ।
doctor आशुतोष, मतलब ये पूरा प्रक्रिया कैसे होगी? कोई आपके पास पेपर है, कोई ऐप है, जैसे कोई आम बंदा इंटरव्यू सुन रहा है, वो आपसे कैसे जुड़े?
इसमें ये अभियान जब चलाया जाएगा <clears throat> तो मूलतः ये अभियान किसके माध्यम से चलाया जाएगा, ये बहुत महत्वपूर्ण है। हमारे देश में लगभग 500 से ऊपर आयुर्वेद के कॉलेजेस हैं और उसमें अंडर ग्रेजुएट एजुकेशन लेने वाले 1,35,000 छात्र हैं। उन्हीं के साथ पोस्ट ग्रेजुएट टीचिंग जिनका हो रहा है, पोस्ट ग्रेजुएशन की पढ़ाई कर रहे हैं, ऐसे लगभग 20,000 छात्र हैं। उसी के साथ 18,000 अध्यापक हमारे देश के आयुर्वेद महाविद्यालयों में कार्य कर रहे हैं। उन्हीं के साथ लगभग 3.5 लाख चिकित्सक आयुर्वेद के हमारे देश में अपनी वैद्यकीय स्वास्थ्य सेवाएं प्रदान कर रहे हैं। तो इन सब के माध्यम से ये प्रकृति परीक्षण अभियान पूरे देश में बहुत व्यापक तरीके पर चलाया जाए, ऐसा हमारे आयुष मंत्री आदरणीय प्रतापराव जाधव जी का एक सपना है और उस माध्यम से इनके साथ ये पूरा अभियान हम चलाने वाले हैं।
तो कैसे जुड़े लोग, कैसे जुड़े?
इस अभियान के लिए सबसे पहले हम एक मोबाइल ऐप, इसका बनाना लगभग आखिरी छोर पर है। हमें लगता है कि लगभग महीने भर में इस अभियान का प्रारंभ हो जाना चाहिए। और इस मोबाइल ऐप के बनने के बाद में इस एप्लीकेशन का इस्तेमाल किस प्रकार करना है, इन सबका लगभग ये 3-4 लाख लोग जो है उनका ट्रेनिंग हम लेंगे। उस ट्रेनिंग लेने के पश्चात ये ट्रेनिंग लिए हुए जो वॉलेंटियर्स है, जिसमें हमारे यूजी स्टूडेंट है, पीजी स्टूडेंट है, आयुर्वेद कॉलेजेस के टीचर्स है और प्राइवेट प्रैक्टिशनर्स है, इनके माध्यम से आम नागरिकों का प्रकृति परीक्षण मोबाइल के आधार पर किया जाएगा। इनको ट्रेनिंग देने के बाद में जिसका भी प्रकृति परीक्षण करवाना है उस व्यक्ति को ये एक एप्लीकेशन डाउनलोड करना पड़ेगा। उसकी कुछ जो परमिशन, कंसेंट, ये सब चीज़ें देने के बाद में इस एप्लीकेशन को डाउनलोड जिसने किया है उसके मोबाइल पे क्यूआर कोड आएगा। वो क्यूआर कोड स्कैन करते ही जो हमारा प्रकृति वॉलेंटियर है उसको इसके प्रकृति का एनालिसिस करने के लिए सुविधा उसके ऐप में उपलब्ध हो जाएगी। और जो कुछ 60-70 क्वेश्चन है उसके जवाब उसका प्रकृति परीक्षण का देने के पश्चात उसका प्रकृति का एक डिजिटल सर्टिफिकेट जो है वो एंड यूज़र तक, मतलब उस आम नागरिक तक पहुंच जाएगा कि आपकी प्रकृति कैसी है। इस प्रकार ये प्रकृति परीक्षण अभियान होगा। उसके बाद में जैसे कि प्रकृति 7 तरीके की होती है, 3 दोष होते हैं, वात होता है, पित्त होता है, कफ होता है, और इन तीनों दोषों के संयोग और सन्निपात से 7 प्रकार की प्रकृति होती है। तो उसके प्रकृति किस प्रकार की है इसका माइक्रो एनालिसिस उसके मोबाइल पर जाकर उसे उसके प्रकृति के अनुरूप किस प्रकार का आहार रखना चाहिए, उसकी दिनचर्या कैसी होनी चाहिए। हमारे भारत की एक खासियत है कि बाकी देशों में 2 या 3 ऋतु होते हैं, लेकिन भारतवर्ष ऐसा देश है जिसमें 6 ऋतु होते हैं और इन 6 ऋतु के अनुरूप उसको अपने जीवन में कैसी दिनचर्या, ऋतुचर्या का पालन करना चाहिए ताकि वो स्वस्थ रहे, इसका भी नोटिफिकेशन इस माध्यम से उसे जाएगा। और जिस प्रकार पूरे हमारे चिंतन का एक सार है, सर्वे भवन्तु सुखिनः सर्वे सन्तु निरामया, तो सबको निरामय, निरोगी, स्वास्थ्यपूर्ण रखने में यह अभियान कारगर सिद्ध होगा।
ਸ਼ਰਮਾ ਜੀ, ਇਹ ਤਾਂ ਇੱਕ ਵਾਰ ਆਇਡੈਂਟੀਫਾਈ ਹੋ ਜੂ ਹਨਾ, ਜਿਵੇਂ ਆਪਾਂ ਇੱਕ ਟੈਸਟ ਕਰਾਉਣਾ ਲੈਬ 'ਚ, ਮੰਨ ਲਓ ਆਪਾਂ ਐਲੋਪੈਥੀ ਨਾਲ ਸੌਖਾ ਸਮਝਾਉਣਾ ਹੋਵੇ ਲੋਕਾਂ ਨੂੰ, ਕਿਉਂਕਿ ਲੋਕ ਆਯੁਰਵੇਦ ਤੋਂ ਦੂਰ ਹੋਏ ਨੇ, ਇਹ 'ਚ ਆਪਾਂ ਨੂੰ ਕੋਈ ਦੋ ਰਾਏ ਨਹੀਂ, ਆਪਾਂ ਨੂੰ ਪਤਾ ਨਾ ਮਾਡਰਨ ਸਾਇੰਸ ਨੇ ਆ ਕੇ ਜਾਂ ਮਾਡਰਨ ਐਜੂਕੇਸ਼ਨ ਨੇ ਆ ਕੇ ਇਹ ਚੀਜ਼ਾਂ ਤੋਂ ਬੰਦੇ ਨੂੰ ਤੋੜਿਆ ਗਾ, ਜਿਹੜਾ ਕਿ ਸਾਡੀ ਆਪਣੀ ਇੱਕ ਪੱਧਤੀ ਸੀਗੀ। ਤਾਂ ਇੱਕ ਆਮ ਬੰਦੇ ਦੇ ਲਈ ਜਦੋਂ ਉਹਨੇ ਆਇਡੈਂਟੀਫਾਈ ਕਰ ਲਿਆ, ਤੁਹਾਡਾ ਐਪ ਦੇ ਉੱਤੇ ਚਲਾ ਗਿਆ, ਉਹਨੇ ਚੈੱਕ ਕਰ ਲਿਆ, ਫਿਰ ਕੀ ਸੋਲਿਊਸ਼ਨ ਆ ਤੁਹਾਡੇ ਕੋਲ? ਕਿਉਂਕਿ ਲੋਕ ਸੁਸਾਇਟੀ 'ਚ ਹੱਲ ਲੱਭਦੇ ਆ ਹਨਾ, ਕੁਐਸਚਨ ਤਾਂ ਉਹ ਕਹਿੰਦੇ ਆਨਸਰ ਦਿਓ, ਹੱਲ ਕੀ ਹੈ ਤੁਹਾਡੇ ਕੋਲ? ਫਿਰ ਤੁਸੀਂ ਰਿਕਮੈਂਡ ਕਰੋਗੇ ਅੱਗੇ ਕੋਈ ਹਸਪੀਟਲਸ ਹੋਣਗੇ ਹਨਾ, ਕਿ ਬਿਮਾਰੀਆਂ ਆਇਡੈਂਟੀਫਾਈ ਕਰ ਦੋਗੇ ਕਿ ਤੈਨੂੰ ਇਹ ਪ੍ਰੋਬਲਮ ਆ, ਇੱਥੋਂ ਠੀਕ ਹੋਊਗੀ?
ਯੋਗਿੰਦਰ ਜੀ, ਐਸਾ ਹੈ, ਇਸ ਤਰ੍ਹਾਂ ਹੈ ਵੀ ਜਿਹੜਾ ਨੇ ਇਹ ਉਹਦੀ ਪ੍ਰਕਿਰਤੀ ਦਾ ਐਨਾਲਿਸਿਸ ਕਰਨਾ ਹੈ, ਉਹ ਆਪ ਵੀ doctor ਹੋਏਗਾ। ਉਹ ਬੇਸ਼ੱਕ ਫਸਟ ਈਅਰ BMS ਦਾ ਵਿਦਿਆਰਥੀ ਹੋਏ, ਚਾਹੇ ਉਹ ਪੋਸਟ ਗ੍ਰੈਜੂਏਟ ਦਾ ਟੀਚਰ ਹੋਏ ਜਾਂ ਉਹ ਪੋਸਟ ਗ੍ਰੈਜੂਏਟ ਆਪ doctor ਹੋਏ, ਜਾਂ ਸਾਡੇ ਜਿਹੜੇ ਦੇਸ਼ 'ਚ ਪ੍ਰਾਈਵੇਟ ਪ੍ਰੈਕਟਿਸ ਕਰ ਰਹੇ, ਉਹ ਵੀ ਸਾਰੇ doctor ਹੋਣਗੇ। ਨੰਬਰ 1 ਤਾਂ ਜਿਹਨੇ ਵੀ ਪ੍ਰਕਿਰਤੀ ਪ੍ਰੀਖਣ ਕਰਨਾ, ਉਹ doctor ਹੀ ਹੋਏਗਾ, ਇੱਕ ਗੱਲ, ਜਾਂ doctor ਬਣਨ ਵਾਲਾ ਹੋਏਗਾ। ਅਗਰ ਉਹ doctor ਬਣਨ ਵਾਲਾ ਹੈ ਤਾਂ ਜਿਸ ਕਾਲਜ 'ਚੋਂ ਪੜ੍ਹ ਰਿਹਾ, ਉਹਦੇ ਨਾਲ ਅਟੈਚਡ ਹਸਪੀਟਲ ਹੈ। ਅਗਰ ਉਹਨੂੰ ਕੋਈ ਸਰੀਰ ਦੀ ਸਮੱਸਿਆ ਹੈ ਤਾਂ ਉਹ ਆਪਣੀ ਸਮੱਸਿਆ ਨੂੰ ਉਸ ਹਸਪਤਾਲ 'ਚ ਜਾ ਕੇ ਦਿਖਾ ਸਕਦਾ ਹੈ। ਨੰਬਰ 2, ਸਾਡੇ ਦੇਸ਼ 'ਚ ਹਰ ਇੱਕ ਰਾਜ 'ਚ ਸਰਕਾਰੀ ayurvedic ਡਿਸਪੈਂਸਰੀਆਂ ਬਹੁਤ ਨੇ। ਜਿਵੇਂ ਸਾਡੇ ਪੰਜਾਬ ਦੀਆਂ ਮੈਂ ਗੱਲ ਕਰਾਂ ਤਾਂ 524 ਜਿਹੜੀਆਂ ਸਰਕਾਰੀ ayurvedic ਡਿਸਪੈਂਸਰੀਆਂ ਹੈ, 236 ਜਿਹੜੀਆਂ ਕੋਲੋਕੇਸ਼ਨ 'ਚ ayurvedic ਡਿਸਪੈਂਸਰੀਆਂ, 5 ayurvedic ਹਸਪੀਟਲ ਹੈ। ਇਹ ਸਾਰੇ ਰੂਰਲ ਇਲਾਕੇ 'ਚ ਨੇ, ਪਿੰਡਾਂ 'ਚ ਨੇ। ਤਾਂ ਇਹ ਪਿੰਡਾਂ 'ਚ ਕਿਉਂਕਿ ਇਹ ਜਿਹੜਾ ਪ੍ਰੋਜੈਕਟ ਹੈ, ਹਰ ਇੱਕ ਸਰਕਾਰੀ ਅਧਿਕਾਰੀ ਨੂੰ ਜਾਂ ਹਰ ਇੱਕ ਪ੍ਰਾਈਵੇਟ ਪ੍ਰੈਕਟੀਸ਼ਨਰ ਨੂੰ ਇਹਦੇ 'ਚ ਅਸੀਂ ਇਨਵੋਲਵ ਕਰਨਾ ਹੈ, ਉਹਨਾਂ ਦੀ ਬਕਾਇਦਾ ਟ੍ਰੇਨਿੰਗ ਹੋਣੀ ਹੈ। ਤਾਂ ਉਹਨੂੰ ਅਗਰ ਕੋਈ ਸਰੀਰਕ ਸਮੱਸਿਆ ਜਾਂ ਮਾਨਸਿਕ ਸਮੱਸਿਆ ਉਸ ਨੂੰ ਪ੍ਰਕਿਰਤੀ ਐਨਾਲਿਸਿਸ ਕਰਦੇ ਸਮੇਂ ਮਿਲਦੀ ਹੈ, ਤਾਂ ਉਹਨੂੰ ਉਸੇ ਸਰਕਾਰੀ ਹਸਪਤਾਲ 'ਚ ਜਾਂ ਜੇ ਉਹਦੀ ਆਪਣੀ ਇੱਛਾ ਹੈ ਵਿਅਕਤੀ ਦੀ ਜਿਹਦੀ ਪ੍ਰਕਿਰਤੀ ਦਾ ਐਨਾਲਿਸਿਸ ਹੋ ਰਿਹਾ ਹੈ, ਉਹ ਪ੍ਰਾਈਵੇਟ ਵੀ doctor ਨੂੰ ਦਿਖਾ ਸਕਦਾ ਹੈ। ਉਹਦੀ ਰਿਕਮੈਂਡੇਸ਼ਨ ਨਾਲ ਦੀ ਨਾਲ ਉਹਨੂੰ ਦਿੱਤੀ ਜਾਏਗੀ। ਦੂਜੀ ਇੱਕ ਹੋਰ ਗੱਲ ਮੈਂ ਸਪਸ਼ਟ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਸਿਰਫ ਬਿਮਾਰਾਂ ਲਈ ਪ੍ਰਕਿਰਤੀ ਪ੍ਰੀਖਣ ਨਹੀਂ, ਸਾਡਾ ਜਿਹੜਾ ਆਯੁਰਵੇਦ ਦਾ ਮੂਲ ਸਿਧਾਂਤ ਹੈ ਸਵਸਥਸ ਸਵਸਥ ਰਕਸ਼ਣਮ ਆਤੁਰਸ ਵਿਕਾਰ ਪ੍ਰਸ਼ਮਨਮ, ਵੀ ਬੰਦਾ ਬਿਮਾਰ ਹੀ ਨਾ ਪਏ, ਉਹ ਬਿਮਾਰੀ ਤੋਂ ਬਚਿਆ ਰਹੇ, ਇਹ ਸਾਡਾ ਮੇਨ ਉਦੇਸ਼ ਹੈ। ਤਾਂ ਹਰ ਇੱਕ ਬੰਦੇ ਦੀ ਪ੍ਰਕਿਰਤੀ ਕੱਢਣ ਦਾ ਪਿੱਛੇ ਮਕਸਦ ਇਹ ਰਹੇਗਾ ਵੀ ਤੈਨੂੰ ਭਾਈ ਅੱਗੇ ਚੱਲ ਕਰਕੇ ਹਾਈਪਰਟੈਂਸ਼ਨ ਹੋ ਸਕਦਾ ਹੈ, ਫੈਟੀ ਲੀਵਰ ਹੋ ਸਕਦਾ ਹੈ, ਜਿਹੜੀ ਅੱਜ ਕੱਲ੍ਹ ਦੀ ਬਿਮਾਰੀਆਂ ਹੈ ਜਿਹੜੀ ਬਿਨਾਂ ਕਿਸੇ ਸੰਕਰਮਣ ਤੋਂ ਆਪਣੀ ਖਾਣ ਪਾਨ ਦੇ, ਰਹਿਣ ਸਹਿਣ ਦੇ, ਆਪਣੀ ਪੂਰੀ ਤਰ੍ਹਾਂ ਨੀਂਦ ਨਾ ਲੈਣਾ, ਜਾਂ ਆਯੁਰਵੇਦ ਜਿਹਨੂੰ ਕਿਹਾ ਹੈ ਤ੍ਰੀ ਉਪਸਤੰਭ, ਆਹਾਰ, ਨਿਦਰਾ, ਬ੍ਰਹਮਚਰਯ। ਅਸੀਂ ਜਿਵੇਂ ਆਪਾਂ ਸ਼ੁਰੂ 'ਚ ਗੱਲ ਕੀਤੀ ਕਿ ਬਾਹਰ ਦਾ ਖਾਣਾ ਪੀਣਾ ਖਾਂਦੇ ਹਾਂ, ਨੀਂਦ ਬਹੁਤ ਇੰਪੋਰਟੈਂਟ। ਅੱਜ ਕੱਲ੍ਹ ਦੇਖੇ ਰਾਤ ਨੂੰ ਬਹੁਤ ਘੰਟੇ ਘੰਟੇ ਮੋਬਾਈਲ ਦੇਖੀ ਜਾਂਦੇ ਨੇ ਬੱਚੇ, ਜਾਂ ਲੈਪਟਾਪ ਤੇ ਕੰਮ ਕਰਦੇ ਹੈ, ਜਾਂ ਰਾਤ ਦੀ ਡਿਊਟੀਆਂ ਕਰਦੇ ਹੈ। ਇਹ ਸਾਰੇ ਐਕਚੁਅਲੀ ਬਿਮਾਰੀ ਦਾ, ਸਰੀਰਕ ਔਰ ਮਾਨਸਿਕ ਬਿਮਾਰੀਆਂ ਦਾ ਕਾਰਨ ਹੈ। ਇਹ ਉਹ ਆਪਣੀ ਨੇਚਰ ਨੂੰ ਚੇਂਜ ਕਰ ਲੈਂਦੇ ਆ। ਅੱਜ ਕੱਲ੍ਹ ਦਾ ਐਡਾ ਕੰਪੀਟੀਸ਼ਨ ਦਾ ਜ਼ਮਾਨਾ ਹੈ, ਬੱਚੇ ਆਪਣੀ ਨੇਚਰ ਨੂੰ, ਬਜ਼ੁਰਗ ਵੀ ਚੇਂਜ ਕਰ ਲੈਂਦੇ ਆ। ਪਹਿਲਾਂ ਬਹੁਤ ਸਾਰੀ ਇਹੋ ਜਿਹੀ ਡਿਜੀਟਲ ਚੀਜ਼ਾਂ ਨਹੀਂ ਸੀਗੀਆਂ, ਅੱਜ ਕੱਲ੍ਹ ਹੈਗੀਆਂ ਨੇ। ਪਹਿਲਾਂ ਨੈਚੁਰਲ ਚੀਜ਼ਾਂ ਨਾਲ ਬੰਦਾ ਆਪਣਾ ਐਂਟਰਟੇਨਮੈਂਟ ਕਰਦਾ ਸੀਗਾ। ਤਾਂ ਇਹ ਸਾਰੀ ਚੀਜ਼ਾਂ ਨੂੰ ਉਸ ਨੂੰ ਸਮਝਾ ਕੇ ਔਰ ਉਹਨੂੰ ਭਵਿੱਖ ਵਿੱਚ ਕੋਈ ਬਿਮਾਰੀ ਹੋ ਸਕਦੀ ਹੈ, ਉਹ ਜ਼ਰੂਰੀ ਨਹੀਂ ਬਿਮਾਰੀ ਹੋਣੀ ਚਾਹੀਦੀ ਹੈ। ਅਗਰ ਉਹ ਨਾਰਮਲ ਸਾਮਾਨਿਆ ਵਿਅਕਤੀ ਵੀ ਤੇਰੀ ਇਹ ਪ੍ਰਕਿਰਤੀ ਹੈ, ਤੂੰ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਹੈ, ਇਹ ਚੀਜ਼ਾਂ ਕਰਨੀਆਂ ਨੇ, ਇਹ ਚੀਜ਼ਾਂ ਨਹੀਂ ਕਰਨੀਆਂ, ਇਹ ਨਾਲ ਦੀ ਨਾਲ ਜਿਹੜਾ ਉਸ ਟਾਈਮ ਉਹਦੀ ਪ੍ਰਕਿਰਤੀ ਦਾ ਪ੍ਰੀਖਣ ਕਰੇਗਾ ਜਿਹੜਾ doctor, ਉਹਨੂੰ ਨਾਲ ਦੀ ਨਾਲ ਐਕਸਪਲੇਨ ਕਰੇਗਾ।
ਅੱਛਾ, ਇੱਕ doctor ਸਾਹਿਬ, ਆਪਣੇ ਪੂਰੇ ਦੇਸ਼ 'ਚ ਹੀ ਇਹ ਹੈਗਾ ਕਿ ਸਰਕਾਰੀ ਪ੍ਰੋਜੈਕਟ ਸ਼ੁਰੂ ਤਾਂ ਹੁੰਦੇ ਨੇ, ਸਿਰੇ ਨਹੀਂ ਲੱਗਦੇ।
ਹਾਂ ਹਾਂ,
ਹਨਾ, ਮਤਲਬ ਫਾਰਮੈਲਿਟੀ ਲਈ ਹੋ ਜਾਂਦੇ ਆ। ਮੈਂ ਕੋਈ ਇੱਕ ਇੱਕ ਡਿਪਾਰਟਮੈਂਟ ਦੀ ਗੱਲ ਨਹੀਂ ਹਨਾ, ਇਹ ਸਰਕਾਰ ਦੇ ਨਾਂ ਤੇ ਸਰਕਾਰ ਦੇ ਇੱਕ ਸਬਜੈਕਟ, ਲੋਕਾਂ ਦੇ ਮਨ 'ਚ ਇਹ ਹੁੰਦਾ ਵੀ ਜੀ ਇਹ ਤਾਂ ਫਾਰਮੈਲਿਟੀ ਹੈ।
ਨਹੀਂ ਨਹੀਂ ਠੀਕ ਹੈ, ਠੀਕ ਠੀਕ ਹੈ। ਜੀ ਜੀ ਜੀ
ਤਾਂ ਇਹ ਪ੍ਰੈਕਟੀਕਲੀ ਕਿੰਨਾ ਕੁ ਵਾਇਬਲ ਆ, ਇਹਦੀ ਪ੍ਰੈਕਟੀਕਲਿਟੀ ਕੀ ਆ, ਔਰ ਕੀ ਵਾਕਈ ਇੱਕ ਆਮ ਬਿਲਕੁਲ ਗਰੀਬਾਂ 'ਚ ਜਿਹੜਾ ਸਭ ਤੋਂ ਗਰੀਬ ਕੋਈ ਆਮ ਬੰਦੇ ਤੱਕ ਪਹੁੰਚਣ ਦੀ ਸਾਰੀ ਸਹੂਲਤ ਹੈ, ਕਿਤੇ ਕੋਈ ਭੇਦਭਾਵ ਤਾਂ ਨਹੀਂ ਹੋਏਗਾ? ਤੁਹਾਡੇ ਵੱਲੋਂ ਪੂਰਾ ਪ੍ਰੈਕਟਿਸ 'ਚ ਕਿਵੇਂ ਲਾਗੂ ਹੋਏਗਾ? ਇਹਦੇ ਉੱਤੇ ਵਿਜੀਲੈਂਸ ਰੱਖੀ ਜਾਏਗੀ, ਧਿਆਨ ਰੱਖਿਆ ਜਾਏਗਾ ਕਿ ਹੋ ਰਿਹਾ ਜਾਂ ਨਹੀਂ ਹੋ ਰਿਹਾ, ਜਾਂ ਬਸ ਠੀਕ ਹੈ ਐਪ ਦੇ ਉੱਤੇ ਕਰਤਾ, ਓਕੇ ਹੈ ਜੀ?
ਦੇਖੋ ਜੀ, ਇਹ ਕੱਲ੍ਹ ਹੀ ਆਸ਼ੂਤੋਸ਼ ਗੁਪਤਾ ਜੀ ਇੱਕ MOU sign ਕਰਾ ਕੇ ਆਏ ਹੈ। ਲਗਭਗ 4 ਕਰੋੜ ਦਾ MOU ਹੈ ਔਰ ਇਹਦੇ 'ਚ ਕਿਉਂਕਿ ਸਰਕਾਰ ਨੇ ਅਗਰ ਇਸ ਤਰ੍ਹਾਂ ਦਾ ਕੰਮ ਕਰਦੀ ਹੈ ਤਾਂ ਸਾਡੇ ਦੇਸ਼ ਜਿਹੜੀ ਸਿਹਤ ਦੀ ਸਮੱਸਿਆ ਹੈ, ਉਹਦੇ 'ਚ ਆਯੁਰਵੇਦ ਬੜਾ ਸਹਿਭਾਗੀ ਹੋਏਗਾ, ਕਿਉਂਕਿ ਆਯੁਰਵੇਦ ਨੂੰ ਪਹਿਲੀ ਵਾਰ ਇਹੋ ਜਿਹੇ ਮੰਤਰੀ ਮਿਲੇ ਨੇ ਪ੍ਰਤਾਪ ਰਾਓ ਜਾਧਵ ਜੀ, ਜਿਨ੍ਹਾਂ ਦੀ ਆਪਣੀ ਵਿਜ਼ਨ ਹੈ ਕਿ ਆਮ ਪਬਲਿਕ ਨੂੰ ਆਯੁਰਵੇਦ ਬਾਰੇ ਜਾਣੂ ਕਰਾਇਆ ਜਾਏ ਔਰ ਆਯੁਰਵੇਦ ਰਾਹੀਂ ਜਿਹੜੀ ਹੈ ਸਿਹਤ ਸੰਬੰਧੀ ਸਮੱਸਿਆ ਨੂੰ ਸਮਝਾਇਆ ਜਾਵੇ, ਜਿਸ ਤੋਂ ਜਿਹੜੇ ਸਾਡੇ ਵੱਡੇ ਵੱਡੇ ਇੰਸਟੀਟਿਊਸ਼ਨਸ ਹੈ ਉਹਨਾਂ ਦੇ ਜਿਹੜਾ ਲੋਡ ਹੈ ਉਹ ਘੱਟ ਹੋਏ, ਬਿਮਾਰੀਆਂ ਦਾ ਲੋਡ ਘੱਟ ਹੋਏ, ਪਬਲਿਕ 'ਚ ਅਵੇਅਰਨੈਸ ਕੀਤੀ ਜਾਏ। ਇਹ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਕੋਲ ਇਹਦੀ ਮੈਨ ਪਾਵਰ ਬਹੁਤ ਅੱਛੀ ਹੈ। ਆਸ਼ੂਤੋਸ਼ ਨੇ ਹੁਣੇ ਦੱਸਿਆ ਵੀ ਸਾਡੇ 570 ਕਾਲਜ ਨੇ, ਸਾਡੇ ਕੋਲ 1,35,000 ਵਿਦਿਆਰਥੀ ਹੈ ਔਰ ਸਾਡੇ ਹਿੰਦੁਸਤਾਨ ਭਰ ਚ ਕਾਲਜ ਹੈ। ਜਿਵੇਂ ਆਪਣੇ ਪੰਜਾਬ 'ਚ ਜਿਹੜਾ ਸਾਡਾ ਪੰਜਾਬ ਜਿਹੜਾ ਹੈ, ਇਹਦੇ 16 ayurvedic ਕਾਲਜ ਹੈ। 16 ayurvedic ਕਾਲਜਾਂ ਚੋਂ ਮੈਂ ਸਮਝਦਾ ਕਿ 10 ਤੋਂ 11 ayurvedic ਕਾਲਜ ਰੂਰਲ ਏਰੀਆ 'ਚ ਹੈ, ਯਾਨੀ ਪਿੰਡਾਂ 'ਚ ਕਾਲਜ ਹੈ। ਪੰਜਾਬ ਦੀਆਂ 472 ਡਿਸਪੈਂਸਰੀਆਂ ਰੂਰਲ ਏਰੀਆ 'ਚ, ਜਿਨ੍ਹਾਂ ਨੂੰ ਅਸੀਂ ਰੂਰਲ ਡਿਸਪੈਂਸਰੀਆਂ ਕਹਿੰਦੇ ਹਾਂ। ਇਸ ਤਰ੍ਹਾਂ ਹੀ ਸਾਡੇ ਹਿੰਦੁਸਤਾਨ ਭਰ 'ਚ ਜਿਹੜਾ ਹੈ ਰੂਰਲ ਏਰੀਆ 'ਚ ਸਾਡੀ ayurvedic ਡਿਸਪੈਂਸਰੀਆਂ, ਬਾਕੀ ਵੀ ਸਾਡੀ ਜਿਹੜੀ ਪ੍ਰੈਕਟੀਕਲ ਬਿਲਕੁਲ ਸੰਭਵ ਹੋ ਪਾਏਗਾ, ਨੰਬਰ 1।
ਪ੍ਰੈਕਟੀਕਲੀ ਸੰਭਵ ਹੋ ਪਾਏਗਾ?
ਨੰਬਰ 2, ਟਾਰਗੇਟ ਫਸਟ ਫੇਜ਼ ਕਰ ਰਹੇ ਹਾਂ, ਫਸਟ ਫੇਜ਼ ਟਾਰਗੇਟ ਪੂਰਾ, ਕਿਉਂਕਿ ਸਾਡਾ 140 ਕਰੋੜ ਦਾ ਦੇਸ਼ ਹੈ। ਸਾਨੂੰ ਇਸ ਤਰ੍ਹਾਂ ਹੈ ਵੀ ਇੱਕ ਵਾਰ ਜਿਹੜਾ ਹੈ ਸੈਂਪਲ ਸਾਈਜ਼ ਦੇਖੀ ਵੀ ਅਸੀਂ ਇੱਕ ਔਰ ਇਹਦਾ ਟਾਰਗੇਟਡ ਜਿ ਮੰਤਰੀ ਜੀ ਚਾਹੁੰਦੇ ਹਾਂ, ਸਾਡਾ ਧਨਵੰਤਰੀ ਦਿਵਸ ਹੈ, ਆਯੁਰਵੇਦ ਦਿਵਸ ਹੈ, ਉਹ ਅਕਤੂਬਰ ਐਂਡ 'ਚ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਆਉਂਦਾ ਹੈ, ਉਸ ਦਿਨ ਇਸ ਪ੍ਰੋਜੈਕਟ ਨੂੰ ਕੰਪਲੀਟ ਕਰ ਲਿਆ ਜਾਏ। ਬੜਾ ਫਾਸਟ ਚੱਲ ਰਿਹਾ ਹੈ। ਅੱਜ ਅਸੀਂ ਜਿਹੜਾ ਇੱਥੇ ਆਪਣਾ ਮੋਹਾਲੀ ਆਏ ਹਾਂ ਗੁਰੂ ਰਵਿਦਾਸ ਆਯੁਰਵੇਦ ਯੂਨੀਵਰਸਿਟੀ 'ਚ, ਮੈਂ ਖਾਸ ਕਰਕੇ ਤੁਹਾਡੇ ਰਾਹੀਂ doctor ਸੰਜੀਵ ਗੋਇਲ ਦਾ, ਜਿਹੜੇ ਰਜਿਸਟਰਾਰ ਨੇ, ਉਹਨਾਂ ਦਾ ਬੜਾ ਧੰਨਵਾਦ ਕਰਨਾ ਚਾਹਾਂਗਾ। ਮੈਂ ਉਹਨਾਂ ਨੂੰ ਫੋਨ ਕੀਤਾ ਦਿੱਲੀ ਤੋਂ ਕਿ IEC ਕਰਾਣੀ ਹੈ, ਇਸ ਪ੍ਰੋਜੈਕਟ ਨੂੰ ਲਾਗੂ ਕਰਨਾ ਹੈ। ਜਦ ਵੀ ਕੋਈ ਅਸੀਂ ਹਿਊਮਨ ਬੀਇੰਗ ਤੇ ਕੋਈ ਕੰਮ ਕਰਦੇ ਹਾਂ, ਕੋਈ ਇਹ ਰਿਸਰਚ ਪ੍ਰੋਜੈਕਟ 'ਚ ਆ ਜਾਂਦਾ ਹੈ, ਤਾਂ ਉਹਦੀ ਐਥੀਕਲ ਪਰਮਿਸ਼ਨ ਲੈਣੀ ਬੜੀ ਜ਼ਰੂਰੀ ਹੁੰਦੀ ਹੈ। ਗੁਰੂ ਰਵਿਦਾਸ ਆਯੁਰਵੇਦ ਯੂਨੀਵਰਸਿਟੀ ਦੀ ਐਥੀਕਲ ਕਮੇਟੀ ਜਿਹੜੀ ਬਣੀ ਹੋਈ ਹੈ, ਉਹਦੀ ਅੱਜ ਮੀਟਿੰਗ ਸੀਗੀ ਔਰ ਮੀਟਿੰਗ doctor ਆਸ਼ੂਤੋਸ਼ ਗੁਪਤਾ ਨੇ ਆਪਣਾ ਪੂਰਾ ਜਿਹੜਾ ਹੈ ਦੇਸ਼ ਦੀ ਪ੍ਰਕਿਰਤੀ ਪ੍ਰੀਖਣ ਬਾਰੇ ਜਿਹੜਾ ਹੈ ਡਿਟੇਲ ਪ੍ਰੈਜੈਂਟੇਸ਼ਨ ਕੀਤਾ। doctor ਸੰਜੀਵ ਗੋਇਲ ਔਰ ਉਹਨਾਂ ਦੀ ਪੂਰੀ ਟੀਮ ਦਾ ਸਾਨੂੰ ਪੂਰਾ ਸਹਿਯੋਗ ਸੀਗਾ। ਯੂਨੀਵਰਸਿਟੀ ਦਾ ਖਰਚਾ ਹੁੰਦਾ ਹੈ, ਬੁਲਾਉਣ ਆਉਣ ਜਾਣ ਦਾ ਖਰਚਾ ਹੁੰਦਾ ਹੈ ਔਰ ਫਿਰ ਜਿੰਨੇ ਐਕਸਪਰਟ ਆਏ ਹਰ ਇੱਕ ਜਿਸ ਤਰ੍ਹਾਂ ਐਲੋਪੈਥੀ ਸਾਈਡ ਤੋਂ ਐਕਸਪਰਟ ਸੀਗੇ, ਫਾਰਮੇਸੀ ਸਾਈਡ ਤੋਂ ਐਕਸਪਰਟ ਸੀਗੇ, ਡਰੱਗ ਐਨਾਲਿਸਟ ਇੱਕ ਐਕਸਪਰਟ ਸੀਗੇ, ਵਕੀਲ ਸਾਹਿਬ ਇੱਕ ਐਕਸਪਰਟ ਸੀਗੇ, ਉਹਨਾਂ ਸਾਹਮਣੇ ਇਹ ਸਾਰਾ ਜਿਹੜਾ ਪ੍ਰੈਜੈਂਟੇਸ਼ਨ ਕੀਤਾ ਔਰ ਇਹ ਸਾਰੇ ਐਫਰਟਸ ਇਹਨੇ 2-3 ਦਿਨਾਂ 'ਚ ਹੀ ਹੋਏ ਹੈ। ਤਾਂ ਮੈਂ ਜਿਵੇਂ ਅਸੀਂ ਦੇਸ਼ ਦਾ ਪ੍ਰਕਿਰਤੀ ਪ੍ਰੀਖਣ ਲਈ ਦੇਸ਼ ਦੇ ਲੋਕਾਂ ਨੂੰ ਬਾਅਦ 'ਚ ਧੰਨਵਾਦ ਕਰਾਂਗੇ, ਮੈਨੂੰ ਬੜਾ ਪੰਜਾਬ ਨੂੰ ਮੈਂ ਖਾਸ ਕਰਕੇ ਬਹੁਤ ਧੰਨਵਾਦ ਦਿੰਦਾ।
ਪੰਜਾਬ ਦਾ
ਮੈਂ ਪੰਜਾਬੀ ਹੋਣ ਦੇ ਨਾਤੇ ਮੇਰੀ ਇੱਛਾ ਸੀਗੀ ਵੀ ਭਾਰਤ ਸਰਕਾਰ ਦਾ ਐਡਾ ਵੱਡਾ ਕੰਮ ਹੈ, ਉਹ ਵੀ doctor ਸੰਜੀਵ ਗੋਇਲ ਨੂੰ ਇਹਦਾ ਜਿਹੜਾ ਹੈ ਮੋਹਰੀ ਬਣਾਇਆ ਜਾਏ ਔਰ ਉਹ ਬਣੇ ਵੀ। ਉਹਨਾਂ ਨੇ ਅੱਜ ਦਾ ਜਿਹੜੀ ਹੈ ਆਈਸੀ ਸਾਡੀ ਪੂਰੀ ਕਰਾਈ, ਤਾਂ ਇਹ ਨਿਸ਼ਚਿਤ ਤੌਰ ਤੇ ਬੜੀ ਅੱਛੀ ਤਰ੍ਹਾਂ ਲਾਗੂ ਹੋਏਗਾ।
लग doctor गुप्ता, एक ये बात है कि आपका ऐप फ्रेंडली कितना है? ऐप की सबसे बड़ी प्रॉब्लम जो टेक्निकली आती है कि वो पीपल फ्रेंडली नहीं होता है ना। जो एक आम इंसान गांव में बैठा है उसको बेचारा, तो इसको कितना आपने पीपल फ्रेंडली बनाया है कि बहुत ही आसान है ये और जल्दी डाउनलोड हुआ, जल्दी फॉर्म फिल हुआ। कल को ये तो नहीं कि यही कॉम्प्लिकेशन आई रहेगी, लोगों को फॉर्म ही ना फिल हो। ये टेक्निकल लोगों से आपकी डिस्कशंस हुई हैं?
ऐप के बारे में मैं आपको बताना चाहता हूँ कि मैंने जो आपको नंबर्स बताए तो 1,35,000 यूजी स्टूडेंट है और ये बहुत ही टेक्नो सेवी और टेक्नो फ्रेंडली होते हैं। तो ऐसा कोई आदमी नहीं है कि जिसका कोई मतलब अनपढ़ है या कर रहा है, ऐसा नहीं है। वो आयुर्वेद की शिक्षा लेने वाले मेडिकल कॉलेज के छात्र हैं, तो उनके लिए निश्चित तौर पे ये ऐप जो है वो बिल्कुल सिंपल होगा। और हमारा ये कोशिश है कि 7 से 10 मिनट।
नहीं, लोगों ने जो जैसे फॉर्म भरना है वो तो डायरेक्ट लोग तो वो जाएंगे।
नहीं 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 नहीं, फॉर्म वॉलेंटियर भरेंगे, उनको सिर्फ एप्लीकेशन डाउनलोड करके क्यूआर कोड देना है।
अच्छा,
वो क्यूआर कोड के आधार पर हमारा जो प्रकृति वॉलेंटियर है, जिसमें अंडर ग्रेजुएट स्टूडेंट है, पोस्ट ग्रेजुएट स्टूडेंट है।
नहीं, अगर जैसे मान लो मैं आप एक्सपेरिमेंट मान लिए कि मैंने ऐप डाउनलोड करना है, मैंने एक फॉर्म भर के भेजना है आप,
हाँ जी, नहीं वैसे नहीं होगा, ये वॉलेंटियर के द्वारा ही करना पड़ेगा।
अब मुझे जाना पड़ेगा ayurvedic वॉलंटियर के पास।
हर घर आयुर्वेद पहुंचाने का सपना संजोकर इस अभियान की रचना मंत्री जी के मार्गदर्शन में हुई है। तो आयुर्वेद हॉस्पिटल से निकल के घर तक जाएगा, हर जन जन तक जाएगा, हर घर घर तक जाएगा। और आयुर्वेद जो हमारे देश की वैभवशाली विरासत है, उसको एक नवसंजीवनी देने का काम इस अभियान के माध्यम से हमारे ये लाखों छात्र, लाखों चिकित्सक, हजारों टीचर्स, ये सब मिलके मिशन मोड में करने वाले हैं। जब किसी संकल्प को सिद्ध करने के लिए मिशन के रूप में अपनाया जाता है तो वो सक्सेसफुल होगा, ये मुझे विश्वास इसमें लगता है।
ਔਰ doctor ਸਾਹਿਬ, ਇਹ ਕਹਿ ਸਕਦੇ ਹਾਂ ਕਿ ਇੱਕ ਐਪ ਤੁਹਾਡੀ ਸਿਹਤ ਨੂੰ ਬਿਲਕੁਲ ਠੀਕ ਰੱਖੇਗਾ। ਇਹ ਐਪ ਦੇ ਨਾਲ ਜੁੜੋ, ਇਸ ਸਕੀਮ ਦੇ ਨਾਲ ਲੋਕ ਜੁੜ ਜਾਣ, ਉਹਨਾਂ ਦੀ ਸਿਹਤ ਠੀਕ ਰਹੇਗੀ, ਡਾਕਟਰਾਂ ਕੋਲ ਜਾਣ ਦੀ ਲੋੜ ਹੀ ਨਹੀਂ ਹੈ।
ਬਿਲਕੁਲ ਠੀਕ ਹੈ ਯੋਗਿੰਦਰ ਜੀ, ਜਿਹੜੀ ਐਪ ਹੈ ਨਾ, ਇਹ ਜਿਹੜੇ ਸਾਡੇ ਜਿੰਨੇ ਵੀ ਆਪਾਂ ਐ ਕਹਿ ਸਕਦੇ ਹਾਂ ਵੀ ਜਿੰਨੇ ਵੀ ਸਾਡੇ ਆਯੁਰਵੇਦ ਦੇ doctor ਹੈ, ਜਿੰਨੇ ਵੀ ਜਿੰਨੀ ਇਹਨਾਂ ਨੇ ਸੰਖਿਆ ਦੱਸੀ ਹੈ, ਉਹ ਆਪ ਲੋਕਾਂ ਕੋਲ ਜਾਣਗੇ। ਲੋਕਾਂ ਨੂੰ ਹਸਪਤਾਲ ਜਾਣ ਦੀ ਲੋੜ ਨਹੀਂ, ਡਿਸਪੈਂਸਰੀ ਜਾਣ ਦੀ ਲੋੜ ਨਹੀਂ। ਜਿਸ ਤਰ੍ਹਾਂ ਜਿਸ ਏਰੀਆ 'ਚ ਕੋਈ ayurvedic ਹਸਪੀਟਲ ਜਾਂ ਕਾਲਜ ਹੈ, ਉੱਥੇ ਉਹਨਾਂ ਨੂੰ ਉਹ ਵੰਡ ਦਿੱਤੇ, ਏਰੀਆ ਵੰਡ ਦਿੱਤੇ ਜਾਣਗੇ ਵੀ ਤੁਸੀਂ ਆ ਜਿਹੜੇ ਸਾਡੇ ਰਿਕਸ਼ੇ ਵਾਲੇ ਭਾਈ ਹੈ, ਇਹਨਾਂ ਨੂੰ ਕਵਰ ਕਰੋ, ਰੇਹੜੀ ਵਾਲੇ ਭਾਈਆਂ ਨੂੰ ਕਵਰ ਕਰੋ। ਉਸ ਤੋਂ ਬਾਅਦ ਜੇ ਕਿਸੇ ਦਾ ਕਾਲਜ, ਕਿਸੇ ਅੱਛੇ ਬਿਜ਼ਨਸ, ਜਿੱਥੇ ਆਪਣੀ ਦੁਕਾਨਾਂ ਵਾਲਿਆਂ ਨੂੰ ਕਵਰ ਕਰੋ। ਤਾਂ ਇਸ ਤਰ੍ਹਾਂ ਉਹਨਾਂ ਨੂੰ ਉਹਨਾਂ ਦਾ ਜਿਹੜਾ ਪ੍ਰਿੰਸੀਪਲ ਹੈ ਉਹਨਾਂ, ਕਿਉਂਕਿ ਇਹ ਟ੍ਰੇਨਿੰਗ ਹਲੇ ਹੋਣੀਆਂ ਬਾਕੀ ਹੈ, ਟ੍ਰੇਨਿੰਗ 'ਚ ਉਹਨਾਂ ਨੂੰ ਸਾਰਾ ਗਾਈਡਲਾਈਨ ਦਿੱਤੀ ਜਾਏਗੀ ਵੀ ਤੁਸੀਂ ਕਿਸ ਤਰ੍ਹਾਂ ਕਰਨਾ ਹੈ। ਸਾਡੇ ਜਿਹੜੇ ਵਲੰਟੀਅਰ ਆ, ਉਹ ਆਮ ਪਬਲਿਕ ਕੋਲ ਜਾਣਗੇ, ਪਬਲਿਕ ਨੇ ਕਿਸੇ ਕੋਲ ਜਾਣਾ ਨਹੀਂ ਹੈ, ਔਰ ਉਹੀ ਉਹਨਾਂ ਨੂੰ ਸਾਰਾ ਸਿਸਟਮੈਟਿਕ ਦੱਸਣਗੇ, ਸਮਝਾਉਣਗੇ ਔਰ ਉਹੀ ਉਹਨਾਂ ਨੂੰ, ਕਿਉਂਕਿ QR code ਨਾਲ ਨਾ ਅਥੈਂਟਿਸਿਟੀ ਬਣ ਜਾਏਗੀ। ਨਹੀਂ ਤਾਂ ਕੱਲ੍ਹ ਨੂੰ ਕੋਈ ਵੀ ਕਲੇਮ ਕਰ ਸਕਦਾ ਜੀ हमने इतने करोड़ का किया, तो ਰਿਕਾਰਡ ਦਿਖਾਓ। तो QR code ਹੋਏਗਾ ਤਾਂ ਨੰਬਰਿੰਗ ਜਿਹੜੀ ਹੈ ਸਹੀ ਹੋਏਗੀ, ਕੋਈ ਕਿਸੇ ਤਰ੍ਹਾਂ ਦਾ ਉਹਦੇ 'ਚ ਕੋਈ ਗਲਤ ਨਹੀਂ ਹੋਏਗਾ।
ਆਪਾਂ ਇਹ ਕਹਿ ਸਕਦੇ ਹਾਂ ਕਿ ਹੁਣ ਘਰ ਬੈਠਿਆਂ ਨੂੰ ਇਲਾਜ ਮਿਲੇਗਾ, ਘਰ ਬੈਠਿਆਂ ਦੀ ਸਿਹਤ ਠੀਕ ਰਹੇਗੀ।
ਹਾਂ, ਯੈਸ, ਹਾਂ, ਇਲਾਜ ਆਪਾਂ ਐ ਫਿਲਹਾਲ ਨਹੀਂ ਕਹਿ ਸਕਦੇ ਇਲਾਜ ਮਿਲੇਗਾ, ਆਪਾਂ ਐ ਕਹਿ ਸਕਦੇ ਵੀ ਸਿਹਤ ਚੰਗੀ ਕਿਸ ਤਰ੍ਹਾਂ ਰੱਖੀ ਜਾ ਸਕਦੀ ਹੈ, ਉਹਦੇ ਬਾਰੇ ਜਾਣਕਾਰੀ ਮਿਲੇਗੀ, ਕਿਉਂਕਿ ਇਲਾਜ, ਹਾਂ, ਇੰਨਾ ਉਹ ਉਹਦੇ ਬਾਰੇ ਗਾਈਡ ਕੀਤਾ ਜਾਏ, ਪੂਰਾ ਗਾਈਡ ਕੀਤਾ ਜਾਏਗਾ।
ਘਰ ਬੈਠੇ ਜੇ ਕੋਈ ਪ੍ਰੋਬਲਮ ਹੈ ਪਰ ਉਹ ਵੀ ਠੀਕ ਹੋਏ ਨੋ ਕਹਿ।
ਜੀ ਜੀ ਜੀ
ਧੰਨਵਾਦ doctor ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਆਸ਼ੂਤੋਸ਼ ਗੁਪਤਾ ਜੀ, ਤੁਸੀਂ ਪੰਜਾਬ ਆਏ, ਪੰਜਾਬ ਵੱਲੋਂ ਤੁਹਾਨੂੰ welcome.
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
बहुत बहुत धन्यवाद।
ਤਾਂ ਇਹ ਸਨ ਦੋਵੇਂ ਉਹ ਸ਼ਖਸੀਅਤਾਂ ਜਿਹੜੀਆਂ ਇਸ ਪ੍ਰੋਜੈਕਟ ਤੇ ਕੰਮ ਕਰ ਰਹੀਆਂ ਨੇ। ਤਾਂ ਜ਼ਰੂਰ ਜੇ ਤੁਸੀਂ ਇਸ ਐਪ ਦੇ ਜ਼ਰੀਏ, ਯਾਨੀ ਵਲੰਟੀਅਰ ਦੇ ਜ਼ਰੀਏ, ਐਪ ਦੇ ਜ਼ਰੀਏ ਆਯੁਰਵੇਦਾ ਨਾਲ ਜੁੜੋਗੇ ਤਾਂ ਤੁਹਾਡੀ ਸਿਹਤ ਠੀਕ ਰਹੇਗੀ। ਤੁਸੀਂ ਬਿਮਾਰ ਹੋਣ ਤੋਂ ਪਹਿਲਾਂ ਹੀ ਸਿਹਤਮੰਦ ਰਹੋ। ਸਾਡੀ ਐਲੋਪੈਥੀ ਨੇ ਕੀ ਕੀਤਾ ਜਾਂ ਸਾਡੀ ਮਾਡਰਨ ਸਾਇੰਸ ਨੇ ਕੀ ਕੀਤਾ? ਬਿਮਾਰ ਹੋਏ ਬੰਦਿਆਂ ਨੂੰ ਠੀਕ ਕਰਦੀ ਹੈ। ਬੰਦਾ ਬਿਮਾਰ ਹੋਵੇ ਹੀ ਨਾ, ਸਿਹਤਮੰਦ ਬੰਦੇ ਤੇ ਗੱਲ ਨਹੀਂ ਹੁੰਦੀ, ਬਿਮਾਰ ਬੰਦੇ ਦੇ ਉੱਤੇ। ਯਾਨੀ ਬਿਮਾਰੀ ਦਾ ਮਤਲਬ ਇਹ ਹੋ ਗਿਆ ਕਿ ਸਿਹਤਮੰਦ ਤੁਸੀਂ ਹੋ ਜਾਂ ਨਹੀਂ ਹੋ, ਜਦੋਂ ਕਿ ਗੱਲ ਸਿਹਤ ਦੇ ਉੱਤੇ ਹੋਣੀ ਚਾਹੀਦੀ ਹੈ। ਤਾਂ ਇੱਕ ਚੰਗਾ ਉਪਰਾਲਾ ਔਰ ਜ਼ਰੂਰ ਤੁਸੀਂ ਇਸ ਨਾਲ ਜੁੜੋ ਤਾਂ ਕਿ ਤੁਹਾਡੀ ਸਿਹਤ ਠੀਕ ਰਹੇ।